ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੈਸਾਖ ਮਹੀਨੇ ਦੀ ਗੱਲ ਕਰਾਂਗੇ, ਕਿਉਂਕਿ ਇਹ ਮਹੀਨਾ ਵੈਸਾਖ ਦਾ ਚੱਲ ਰਿਹਾ ਹੈ। ਸੋ ਵੈਸਾਖ ਦਾ ਮਹੀਨਾ ਜਿਹੜਾ ਹੈ, ਇਸ ਦੇ ਵਿੱਚ ਗੁਰਬਾਣੀ ਸਾਨੂੰ ਕੀ ਉਪਦੇਸ਼ ਕਰਦੀ ਹੈ ਔਰ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਉਸ ਦੇ ਬਾਰੇ 'ਚ ਆਪਾਂ ਗੱਲ ਕਰਾਂਗੇ। ਵੈਸਾਖ ਜਿਹੜਾ ਹੈ, ਇਹ ਦੂਸਰਾ ਮਹੀਨਾ ਹੈ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ, ਔਰ ਇਹ ਮਹੀਨਾ 14 ਅਪ੍ਰੈਲ ਨੂੰ ਸਟਾਰਟ ਹੁੰਦਾ ਹੈ ਔਰ 15 ਮਈ ਨੂੰ ਖਤਮ ਹੁੰਦਾ ਹੈ। ਫਿਰ 15 ਮਈ ਤੋਂ ਜੇਠ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 133 ਦੇ ਉੱਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਾਣੀ ਵਿੱਚੋਂ ਆਪਾਂ barah maha ਵਿੱਚੋਂ ਆਪਾਂ ਗੱਲ ਕਰਾਂਗੇ। ਵੈਸਾਖ ਧੀਰਨ ਕਿਉ ਵਾਢੀਏ ਜਿਨਾ ਪ੍ਰੇਮ ਬਿਛੋਹੁ, ਹਰ ਸਾਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਹੁ। ਪਹਿਲੀ ਗੱਲ ਤਾਂ ਇਹ ਕਿ ਵੈਸਾਖ ਦਾ ਮਤਲਬ ਹੈ ਸਾਖ, ਵੈਸਾਖ ਦਾ ਮਤਲਬ ਹੈ ਸ਼ਾਖਾ। ਆਪਾਂ ਸਾਰੇ ਇਸ ਪੇੜ ਦੀ ਸ਼ਾਖਾ ਹਾਂ। ਇਹ ਜਿਹੜਾ ਸੰਸਾਰ ਹੈ, ਸਾਰਾ ਸੰਸਾਰ ਪੇੜ ਹੈ, ਸ਼ਾਖਾ ਆਪਾਂ ਉਹਦੀ ਇੱਕ। ਇਹ ਹਰਾ ਕਰਦਾ ਹੈ ਆਪਾਂ ਨੂੰ, ਹਰੇ ਆਪਾਂ ਉਹਦੇ ਨਾਲ ਹੀ ਹੁੰਦੇ ਹਾਂ। ਸਰੀਰ ਦੇ ਵਿੱਚ ਜਿਹੜਾ ਸਾਡੇ ਬੈਠਾ ਹੈ ਮੂਲ ਸਾਡਾ ਹਰ, ਇਹੀ ਸਾਡਾ ਜਿਹੜਾ ਮੂਲ ਹੈ। ਵੈਸਾਖ ਧੀਰਨ, ਧੀਰਨ ਹੁੰਦਾ ਧੀਰਜ। ਵੈਸਾਖ ਦੇ ਵਿੱਚ ਧੀਰਜ ਕਿਉਂ ਵਾਢੀਆ ਜਿਨ੍ਹਾਂ ਪ੍ਰੇਮ ਬਿਛੋਹੁ। ਸੋ ਇੱਥੇ ਸਾਨੂੰ ਉਪਦੇਸ਼ ਕਰਦੇ ਨੇ ਕਿ ਜਿਸ ਤਰ੍ਹਾਂ ਵੈਸਾਖ ਜਿਹਦਾ ਸ਼ਾਖਾ ਜਿਹੜੀ ਹੈ ਸਮੇਂ ਦੇ ਨਾਲ ਹੀ ਉਹ ਉਹਦੇ ਪੱਕਣਾ ਹੈ, ਫੁੱਲ ਨੇ ਫਲ ਬਣਨਾ ਹੈ, ਫਲ ਨੇ ਫਿਰ ਪੱਕਣਾ ਹੈ। ਅਤੇ ਜੇ ਪ੍ਰੇਮ ਦਾ ਉਹਦੇ ਵਿੱਚ ਰਸ ਹੀ ਨਹੀਂ ਆ ਰਿਹਾ ਤਾਂ ਫਿਰ ਉਹ ਫਲ ਨਹੀਂ ਲੱਗਦਾ ਅਤੇ ਨਾ ਹੀ ਫਿਰ ਪੱਕਦਾ। ਸੋ ਜਿਹੜਾ ਰਸ ਹੈ, ਅਗਰ ਉਹ ਰਸ ਹੀ ਨਹੀਂ ਆ ਰਿਹਾ ਵਿੱਚ, ਪ੍ਰੇਮ ਦਾ ਰਸ ਨਹੀਂ ਹੈ, ਪਰਮਾਤਮਾ ਨਾਲ ਨਹੀਂ ਜੁੜੇ ਹੋਏ, ਤਾਂ ਫਿਰ ਉਹ ਪ੍ਰੇਮ ਤੋਂ ਬਿਨਾਂ ਕੱਚੀਆਂ ਹੀ ਵੱਢੀਆਂ ਜਾਂਦੀਆਂ। ਵੱਢੀ ਤਾਂ ਪੱਕੀ ਵੀ ਜਾਣੀ ਹੈ, ਵੱਢੀ ਕੱਚੀ ਵੀ ਜਾਣੀ ਹੈ। ਵੱਢੀਆਂ ਤਾਂ ਦੋਨੋਂ ਹੀ ਫਸਲਾਂ ਜਾਣੀਆਂ। ਜਿਹੜੀ ਫਸਲ ਦੇ ਵਿੱਚ ਰਸ ਨਹੀਂ ਪੈਦਾ ਹੋਇਆ, ਫੁੱਲ ਤੋਂ ਫਲ ਨਹੀਂ ਬਣਿਆ, ਉਹ ਤਾਂ ਪਹਿਲਾਂ ਹੀ ਟੁੱਟੀ ਹੋਈ ਹੈ, ਉਹ ਤਾਂ ਸੁੱਕੀ ਹੈ, ਉਹ ਤਾਂ ਕਦੀ ਵੀ ਕੱਢ ਲੈਣਗੇ। ਪਰ ਧੀਰਜ ਕਿਹਦੇ ਵਾਸਤੇ ਰੱਖਦਾ ਕਿਸਾਨ? ਕਿਸਾਨ ਧੀਰਜ ਉਹਦੇ ਵਾਸਤੇ ਰੱਖਦਾ ਹੈ ਜਿਹੜੀ ਫਲ ਪੱਕਦਾ ਹੈ, ਜਿਹੜੀ ਉਹਨੂੰ ਦਿਸਦਾ ਕਿ ਇਹ ਹਰਾ ਹੈ। ਸੋ ਹਰਿਆ ਵੀ ਵੱਢਿਆ ਜਾਣਾ ਅਤੇ ਸੁੱਕਾ ਵੀ ਵੱਢਿਆ ਜਾਣਾ, ਪਰ ਹਰੇ ਨੂੰ ਫਲ ਲੱਗਣਾ, ਸੁੱਕੇ ਨੂੰ ਕੋਈ ਫਲ ਨਹੀਂ ਲੱਗਣਾ।
ਸੋ ਅੱਗੇ ਆਪਾਂ ਨੂੰ ਇਹੀ ਉਪਦੇਸ਼ ਦਿੰਦੇ ਨੇ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਅ। ਸੋ ਤੂੰ ਸੱਜਣ ਪੁਰਖ ਨੂੰ ਵਿਸਾਰ ਕੇ ਮਾਇਆ ਦੇ ਨਾਲ ਜੁੜਿਆ ਹੋਇਆ। ਮਾਇਆ ਨੂੰ ਛੱਡਣਾ ਨਹੀਂ ਹੈ, ਪਰ ਮਾਇਆ ਨਾਲ ਹੀ ਜੁੜੇ ਹੋਏ ਆਪਾਂ, ਮਾਇਆ ਦੇ ਵਿੱਚ ਹੀ ਰਹਿਣਾ ਹੈ, ਪਰ ਅੰਦਰੋਂ ਜਿਹੜਾ ਪ੍ਰੇਮ ਪਰਮੇਸ਼ਰ ਨਾਲ, ਅੰਦਰੋਂ ਜਿਹੜਾ ਪ੍ਰੇਮ ਹਰ ਨਾਲ, ਅੰਦਰੋਂ ਜਿਹੜਾ ਪ੍ਰੇਮ ਆਪਣੀ ਆਤਮਾ ਨਾਲ ਕਰਨਾ ਸੀ, ਆਪਣੀ ਆਤਮਾ ਨੂੰ ਜਾਣ ਕੇ, ਉਹ ਆਪਾਂ ਵਿਸਾਰ ਰੱਖਿਆ। ਫਿਰ ਅੱਗੇ ਆਪਾਂ ਨੂੰ ਦੱਸਦੇ ਨੇ, ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਵਿਨਾਸੀ ਓਹ। ਪਲਚ ਪਲਚ ਸਗਲੀ ਮੁਈ ਝੂਠੇ ਧੰਦੇ ਮੋਹ। ਆਪਾਂ ਪੁੱਤਰ ਕਲੱਤਰਾਂ ਨਾਲ ਤਾਂ ਆਪਣਾ ਪ੍ਰੇਮ ਵਿਸਾਹ, ਆਪਣਾ ਮੋਹ ਪੈਦਾ ਕੀਤਾ ਹੋਇਆ, ਉਹਨਾਂ ਨਾਲ ਤਾਂ ਆਪਾਂ ਲੱਗੇ ਹੋਏ ਹਾਂ, ਪਰ ਮੁੜ ਮੁੜ ਕੇ ਆਪਾਂ ਉਸੀ ਝੂਠੀ ਮਾਇਆ ਦੇ ਨਾਲ ਹੀ ਜੁੜਦੇ ਜਾਂਦੇ ਹਾਂ। ਪਲਚ ਪਲਚ ਮੁੜ ਮੁੜ ਕੇ ਮੂਈ ਝੂਠੇ ਧੰਦੇ ਮੋਹ, ਇਹ ਝੂਠੇ ਧੰਦਿਆਂ ਦੇ ਨਾਲ ਆਪਾਂ ਜੁੜੇ ਹੋਏ ਹਾਂ। ਏਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ। ਇੱਕ ਨਾਮ ਤੋਂ ਬਿਨਾਂ ਪਰਮੇਸ਼ਰ ਦਾ ਅਗਰ ਤੁਹਾਡੇ ਅੰਦਰ ਨਾਮ ਪੈਦਾ ਨਹੀਂ ਹੋਇਆ, ਪਰਮੇਸ਼ਰ ਨਾਲ ਤੁਹਾਡੀ ਪ੍ਰੀਤ ਨਹੀਂ ਜੁੜੀ, ਤਾਂ ਫਿਰ ਕੀ ਹੋਣਾ? ਏਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ। ਆਪਣੇ ਤੋਂ ਫਿਰ ਵਿਛੜੇ ਹੋਏ ਪਰਮੇਸ਼ਰ ਤੋਂ ਆਪਾਂ ਨੂੰ ਇੱਥੇ ਦੁਬਾਰਾ ਇਸੇ ਜੀਵਨ ਦੇ ਵਿੱਚ ਆਉਣਾ ਪਊਗਾ, ਭਟਕਣਾ ਪੈਂਦਾ ਹੈ, ਭਟਕਣ ਰਹੇਗੀ ਆਪਣੇ ਅੰਦਰ। ਦਹਿ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨ ਕੋਇ। ਸੋ ਪਰਮੇਸ਼ਰ ਨੂੰ ਵਿਸਾਰ ਕੇ ਜੇ ਤੁਸੀਂ ਇਸ ਦੁਨੀਆ 'ਚ ਵਿਚਰਦੇ ਆ ਤਾਂ ਸਾਖ ਜਿਹੜੀ ਆ ਕੁਮਲਾ ਜਾਏਗੀ, ਵੈਸਾਖ ਨੂੰ ਕੋਈ ਫਲ ਫੁੱਲ ਨਹੀਂ ਲੱਗੂਗਾ। ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਪ੍ਰੀਤਮ ਉਸ ਪਰਮੇਸ਼ਵਰ ਦੇ ਚਰਨਾਂ ਨਾਲ, ਮੂਲ ਦੇ ਨਾਲ, ਆਪਣੇ ਆਪ ਦੇ ਨਾਲ ਜਦੋਂ ਤੱਕ ਨਹੀਂ ਜੁੜੋਗੇ, ਪਰਮੇਸ਼ਵਰ ਅੰਦਰ ਹੈ, ਸਰਬ ਵਿਆਪੀ ਹੈ। ਪਰਮੇਸ਼ਰ ਅੰਦਰ ਵੀ ਹੈ ਔਰ ਪਰਮੇਸ਼ਰ ਸਰਬ ਵਿਆਪੀ ਵੀ ਹੈ। ਪ੍ਰੇਮ ਅੰਦਰ ਨਾਲ ਵੀ ਕਰਨਾ, ਜਿਹੜਾ ਸਾਡੇ ਅੰਦਰ ਪਰਮੇਸ਼ਰ ਬੈਠਾ ਹੈ ਉਸੇ ਨਾਲ ਪ੍ਰੇਮ ਹੋਏਗਾ ਤਾਂ ਬਾਹਰ ਵੀ ਅਸੀਂ ਕਿਸੇ ਨਾਲ ਪ੍ਰੇਮ ਕਰ ਸਕਦੇ ਹਾਂ। ਜਦੋਂ ਤੱਕ ਸਾਰਿਆਂ 'ਚ ਪ੍ਰੇਮ ਵਾਸਤੇ, ਜਦੋਂ ਤੱਕ ਸਾਰਿਆਂ ਵਿੱਚ ਪਰਮੇਸ਼ਰ ਨਹੀਂ ਦਿਖਾਈ ਦਊਗਾ, ਜਦੋਂ ਤੱਕ ਹਰ ਘਟ ਘਟ 'ਚ ਤੁਹਾਨੂੰ ਦਿਖਾਈ ਨਹੀਂ ਦਊਗਾ, ਉਦੋਂ ਤੱਕ ਉਹਦੀ ਪ੍ਰੀਤ ਲੱਗਣੀ ਨਹੀਂ ਆਪਾਂ ਨੂੰ। ਪ੍ਰੀਤ ਲੱਗਣੀ ਹੀ ਉਦੋਂ ਆ ਜਦੋਂ ਉਹਦੇ ਨਾਲ ਆਪਾਂ ਜੁੜ ਜਾਵਾਂਗੇ। ਅੱਗੇ ਆਪਾਂ ਨੂੰ ਫਿਰ ਉਪਦੇਸ਼ ਕਰਦੇ ਨੇ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਜੀ ਸਾਨੂੰ ਕਹਿੰਦੇ ਨੇ, ਫਰਮਾਨ ਕਰਦੇ ਨੇ ਕਿ ਪ੍ਰਭ ਦੀ ਪ੍ਰਾਪਤੀ ਉਹਨੂੰ ਨਾਲ ਜੁੜ ਕੇ ਹੀ, ਪ੍ਰਭ ਦੀ ਪ੍ਰਾਪਤੀ ਉਸ ਨਾਲ ਜੁੜ ਕੇ ਹੀ ਹੋਏਗੀ। ਵੈਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਵੈਸਾਖ ਸੁਹਾਵਾ ਤਾਂ ਲੱਗੇ। ਹੁਣ ਵੈਸਾਖ ਜਿਹੜਾ ਹੈ ਉਹ ਸੁਹਾਵਾ ਬਸੰਤ ਰੂਪ ਦੇ ਵਿੱਚ ਤੁਹਾਨੂੰ ਚੰਗਾ ਕਿਉਂ ਕਿੱਦਾਂ ਲੱਗੂਗਾ? ਵੈਸਾਖ ਜਿਹੜਾ ਹੈ ਤੁਹਾਨੂੰ ਚੰਗਾ ਕਦੋਂ ਲੱਗੂਗਾ? ਆਨੰਦ ਕਦੋਂ ਪ੍ਰਾਪਤ ਹੋਊਗਾ? ਜਾਂ ਸੰਤ ਭੇਟੇ ਹਰ ਸੋਏ। ਜਦੋਂ ਸੰਤ ਦਾ ਉਪਦੇਸ਼ ਮਿਲੂਗਾ, ਜਦੋਂ ਸੰਤ ਭੇਟੋਗੇ, ਜਦੋਂ ਕਿਸੇ ਸੰਤ ਦੇ ਨਾਲ ਜੁੜੋਗੇ। ਗੁਰਬਾਣੀ ਹੀ ਸਾਡੇ ਵਾਸਤੇ ਸੰਤ ਹੈ, ਗੁਰਬਾਣੀ ਹੀ ਸਾਡੇ ਵਾਸਤੇ ਸਤਿਗੁਰ ਹੈ। ਗੁਰਬਾਣੀ ਦੇ ਨਾਲ ਜੁੜੋ, ਗੁਰਬਾਣੀ ਦਾ ਉਪਦੇਸ਼ ਸੁਣੋ। ਕੋਈ ਸੱਜਣ ਸੰਤ ਤੁਹਾਨੂੰ ਮਿਲ ਸਕਦਾ ਹੈ ਜਿਹੜਾ ਤੁਹਾਨੂੰ ਉਪਦੇਸ਼ ਦੇਵੇ। ਉਪਦੇਸ਼ ਵੀ ਉਹ ਇਹੀ ਦੇਵੇਗਾ ਕਿ ਆਪਣੇ ਮੂਲ ਦੇ ਨਾਲ ਜੁੜ, ਆਪਣੇ ਆਪ ਦੇ ਨਾਲ ਜੁੜ। ਪਰਮੇਸ਼ਵਰ ਸਰਬ ਵਿਆਪੀ ਹੈ, ਉਹਦੇ ਨਾਲ ਜੁੜ। ਪਰਮੇਸ਼ਵਰ ਨੂੰ ਅੰਗ ਸੰਗ ਜਾਣ। ਪਰਮੇਸ਼ਵਰ ਹੀ ਅੰਦਰ ਸਾਹ ਲੈ ਰਿਹਾ ਹੈ, ਪਰਮੇਸ਼ਵਰ ਰੂਪ ਹੀ ਸਭ ਦੇ ਵਿੱਚ ਹੈ, ਪਰਮੇਸ਼ਵਰ ਆਪ ਹੀ ਸਭ ਕੁਝ ਕਰ ਰਿਹਾ ਹੈ। ਇਹੀ ਤੁਹਾਨੂੰ ਕੋਈ ਸੰਤ ਦੱਸੇਗਾ। ਜੇ ਇਹ ਗੱਲ ਕੋਈ ਸੰਤ ਦੱਸ ਰਿਹਾ ਹੈ ਤਾਂ ਉਸ ਦੇ ਨਾਲ ਜ਼ਰੂਰ ਜੁੜੋ, ਔਰ ਜੁੜਨ ਤੋਂ ਬਾਅਦ ਉਹ ਤੁਹਾਨੂੰ ਜੋੜੇਗਾ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ ਹੀ ਜੋੜੇਗਾ। ਗੁਰਮਤਿ ਲੈਣੀ ਹੈ, ਦੁਰਮਤ ਛੱਡਣੀ ਹੈ। ਇੰਨਾ ਹੀ ਆਪਾਂ ਕਰਨਾ ਹੈ ਔਰ ਆਪਣੇ ਅੰਦਰ ਗਿਆਨ ਰੱਖਣਾ ਹੈ ਗੁਰਮਤਿ ਦਾ। ਗੁਰਮਤਿ ਦੇ ਗਿਆਨ ਦੇ ਧਾਰਨੀ ਹੁੰਦੇ ਚਲੇ ਜਾਣਾ ਹੈ, ਗੁਰਮਤਿ ਦੇ ਗਿਆਨ 'ਤੇ ਚੱਲਣਾ ਹੈ। ਚੱਲਦੇ ਚੱਲਦੇ ਪਰਮੇਸ਼ਵਰ ਨੂੰ ਸਰਬ ਵਿਆਪੀ ਮੰਨਦੇ ਚਲੇ ਜਾਣਾ ਹੈ ਤੇ ਪਰਮੇਸ਼ਵਰ ਹੀ ਤੁਹਾਨੂੰ ਹਰੇਕ ਦਿਖਾਈ ਦਿਸਣ ਲੱਗ ਪਏ ਤੇ ਤੁਹਾਡਾ ਜਨਮ ਸਫਲ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਬਸ ਜਦੋਂ ਹਰ ਔਰ ਹਰ ਦੇ ਵਿੱਚ ਕੋਈ ਫਰਕ, ਹਰ ਔਰ ਹਰ ਦੇ ਜਨ ਜਿਹੜਾ ਉਹਨੂੰ ਜਾਣਨਾ ਚਾਹੁੰਦਾ ਹੈ, ਉਹਦੇ 'ਚ ਜਦੋਂ ਕੋਈ ਫਰਕ ਨਾ ਰਹਿ ਗਿਆ ਤੇ ਗੱਲ ਪੂਰੀ ਹੋ ਜਾਣੀ ਹੈ। ਸੋ ਆਪਾਂ ਨੂੰ ਉਪਦੇਸ਼ ਕੀ ਹੈ, ਇਹਦੇ ਵਿੱਚੋਂ ਆਪਾਂ ਕੀ ਲੈਣਾ ਹੈ? ਵੈਸਾਖ ਧੀਰਨ ਕਿਉ ਵਾਢੀਏ ਜਿਨ੍ਹਾਂ ਪ੍ਰੇਮ ਵਿਛੋਹ। ਜਿਨ੍ਹਾਂ ਨੂੰ ਪ੍ਰੇਮ ਨਹੀਂ ਲੱਗਾ ਉਹ ਕੱਚੀਆਂ ਹੀ ਵੱਢੀਆਂ ਜਾਣੀਆਂ, ਪੱਕੀਆਂ ਤਾਂ ਵੱਢਣੀ ਹੀ ਵੱਢਣੀ ਹੈ। ਪੱਕੀ ਤਾਂ ਪਰਮੇਸ਼ਰ ਨੇ ਆਪ ਵੱਢਣੀ ਹੈ, ਕੱਚੀ ਤਾਂ ਧਰਮ ਰਾਏ ਨੇ ਵੱਢਣੀ ਹੈ।
ਤੇ ਵੈਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਤੇ ਵੈਸਾਖ ਤੁਹਾਨੂੰ ਚੰਗਾ ਹੀ ਉਦੋਂ ਲੱਗਣਾ ਹੈ ਜਦੋਂ ਪਰਮੇਸ਼ਵਰ ਦੇ ਨਾਲ ਜੋੜਨ ਵਾਲਾ ਤੁਹਾਨੂੰ ਕੋਈ ਸਾਧੂ ਸੰਤ ਜਿਹੜਾ ਹੈ ਉਹ ਦੱਸੇ ਕਿ ਪਰਮੇਸ਼ਵਰ ਤੇਰੇ ਅੰਦਰ ਹੀ ਹੈ, ਪਰਮੇਸ਼ਵਰ ਦੀ ਗੁਰਬਾਣੀ, ਪਰਮੇਸ਼ਵਰ ਤੇਰੇ ਅੰਦਰ ਹੀ ਹੈ। ਪਰਮੇਸ਼ਵਰ ਨਾਲ ਜੁੜਨ ਵਾਸਤੇ ਗੁਰਬਾਣੀ ਨਾਲ ਜੁੜੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਇਸ ਦੇ ਵਿੱਚ ਆਪਣਾ ਮਾਰਗਦਰਸ਼ਨ ਕਰੋ। ਸੋ ਇਸ ਤਰ੍ਹਾਂ ਤੁਹਾਡਾ ਵੈਸਾਖ ਸਫਲ ਹੋ ਜਾਊਗਾ। ਵੈਸਾਖ ਤੁਹਾਡੀ ਹਰੀ ਰਵੇ, ਇਹੀ ਪਰਮੇਸ਼ਵਰ ਦੇ ਅੱਗੇ ਆਪਾਂ ਅਰਦਾਸ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।